ਅਮੀਰਾਂ ਤੋਂ ਅਮੀਰ ਚੋਟੀ ਦੇ ਮੁਲਕ ਕਰਜ਼ਦਾਰ ਹੋ ਰਹੇ ਨੇ ਤੇ ਇਹਦੇ ਵਿੱਚ ਯੂਕੇ, ਜਾਪਾਨ ਤੇ ਹੋਰ ਕਈ ਮੁਲਕਾਂ ਦੇ ਨਾਂ ਸ਼ਾਮਿਲ ਹਨ। ਭਾਰਤ ਦਾ ਨਾਂ ਵੀ ਇਹਨਾਂ ਕਰਜ਼ਦਾਰ ਮੁਲਕਾਂ ਦੇ ਵਿੱਚ ਸ਼ਾਮਿਲ ਹੈ, ਪਰ ਭਾਰਤ ਲਈ ਚੰਗੀ ਗੱਲ ਹੈ ਕਿ ਉਹ ਤੇਜ਼ੀ ਨਾਲ ਗਰੋਥ ਕਰਨ ਵਾਲੇ ਮੁਲਕਾਂ ਦੇ ਵਿੱਚ ਵੀ ਆਪਣਾ ਨਾਂ ਦਰਜ ਕਰਵਾ ਚੁੱਕਾ ਹੈ। ਤੇ ਹੋਰ ਕਿਥੇ-ਕਿਥੇ ਕੀ ਕੁਝ ਜੀਡੀਪੀ ਦੇ ਹਾਲਾਤ ਨੇ ਜੋ ਚੋਟੀ ਦੇ ਕਰਜ਼ਦਾਰ ਦੇਸ਼ ਬਣ ਰਹੇ ਨੇ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਅਮੀਰਾਂ ਤੋਂ ਅਮੀਰ ਦੇਸ਼ ਵੀ ਹੋ ਗਏ ਕਰਜ਼ਦਾਰ। ਭਾਰਤ ਤੇ ਕਰਜ਼ ਪਰ ਕਰ ਰਿਹਾ ਗਰੋਥ। ਸੂਚੀ 'ਚ ਨਹੀਂ ਹਨ ਸ੍ਰੀਲੰਕਾ, ਪਾਕਿਸਤਾਨ। ਜਾਪਾਨ ਦਾ ਨਾਂ ਦੁਨੀਆ 'ਚ ਸਭ ਤੋਂ ਅੱਗੇ। ਵਰਲਡ ਸਟੈਟਿਕਸ ਨੇ I M F the report ਦੇ ਆਧਾਰ ਤੇ ਦੁਨੀਆ ਦੇ ਸਭ ਤੋਂ ਵੱਧ ਕਰਜ਼ਦਾਰ ਦੇਸ਼ਾਂ ਦੀ ਸੂਚੀ ਤਿਆਰ ਕੀਤੀ ਹੈ। ਇਸ ਸੂਚੀ 'ਚ ਸਾਲ ਵੀਹ ਸੌ ਬਾਈ ਲਈ ਦੇਸ਼ਾਂ ਤੇ ਉਹਨਾਂ ਦੇ ਜੀਡੀਪੀ ਦੇ ਮੁਕਾਬਲੇ ਕਰਜ਼ਾ ਹੈ ਦੇ ਆਧਾਰ ਤੇ ਰੈਂਕਿੰਗ ਤੈਅ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸੂਚੀ ਦੇ ਵਿੱਚ ਦੁਨੀਆ ਦੇ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲੇ ਦੇਸ਼ਾਂ 'ਚੋਂ ਭਾਰਤ ਵੀ ਸ਼ਾਮਿਲ ਹੈ। ਕਰਜ਼ਦਾਰ ਦੇਸ਼ਾਂ ਦੀ ਸੂਚੀ ਦਾ ਇਹ ਅੰਕੜਾ ਬਹੁਤ ਹੈਰਾਨ ਕਰਨ ਵਾਲਾ ਹੈ, ਕਿਉਂਕਿ ਇਸ ਸੂਚੀ ਵਿੱਚ ਜਿਸ ਦੇਸ਼ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਜਾਪਦਾ ਹੈ। ਜਾਪਾਨ। ਸਭ ਤੋਂ ਵੱਧ ਕਰਜ਼ਦਾਰ ਦੇਸ਼ਾਂ ਦੀ ਸੂਚੀ 'ਚ ਜਾਪਾਨ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ। ਜਾਪਾਨ ਤੇ ਆਪ ਦੀ ਜੀਡੀਪੀ ਦਾ ਦੋ ਸੌ ਸੋਲਾਂ ਫੀਸਦੀ ਕਰਜ਼ਾ ਹੈ। ਦੂਜੇ ਨੰਬਰ ਤੇ ਗ੍ਰੀਸ ਦਾ ਨਾਮ ਆਉਂਦਾ ਹੈ। ਗ੍ਰੀਸ ਤੇ ਆਪ ਦੀ ਜੀਡੀਪੀ ਦਾ ਦੋ ਸੌ ਤਿੰਨ ਫੀਸਦੀ ਕਰਜ਼ਾ ਹੈ। ਇਹ ਦੇਸ਼ ਦੇ ਕੁੱਲ ਜੀਡੀਪੀ ਦਾ ਦੁੱਗਣਾ ਕਰਜ਼ਾ ਹੈ। ਹੁਣ ਗੱਲ ਕਰਦੇ ਹਾਂ ਉਸ ਦੇਸ਼ ਦੀ ਜਿਸ ਨੂੰ ਦੁਨੀਆ ਦੇ ਅਮੀਰ ਦੇਸ਼ਾਂ 'ਚ ਗਿਣਿਆ ਜਾਂਦਾ ਹੈ। ਤੀਜੇ ਨੰਬਰ ਤੇ ਯੂਨਾਈਟਿਡ ਕਿੰਗਡਮ ਦਾ ਨਾਮ ਆਉਂਦਾ ਹੈ, ਜਿਸ ਤੇ ਕਰਜ਼ਾ ਇਸ ਦੇ ਜੀਡੀਪੀ ਦਾ ਇੱਕ ਸੌ ਬਿਆਲੀ ਫੀਸਦੀ ਹੈ। ਲੈਬਨਾਨ ਦਾ ਨਾਂ ਚੌਥੇ ਨੰਬਰ ਤੇ ਆਉਂਦਾ ਹੈ। ਲੈਬਨਾਨ ਤੇ ਆਪ ਦੀ ਜੀਡੀਪੀ ਦਾ ਇੱਕ ਸੌ ਅਠਾਈ ਫੀਸਦੀ ਕਰਜ਼ਾ ਹੈ। ਇਸ ਸਮੇਂ ਇਹ ਦੇਸ਼ ਪੂਰੀ ਦੁਨੀਆ 'ਚ ਵੱਡੇ ਯੁੱਧ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਇਸ ਤੋਂ ਬਾਅਦ ਸਪੇਨ ਦਾ ਨਾਂ ਆਉਂਦਾ ਹੈ, ਜਿਸ ਤੇ ਕੁੱਲ ਘਰੇਲੂ ਉਤਪਾਦ ਦਾ ਇੱਕ ਸੌ ਗਿਆਰਾਂ ਫੀਸਦੀ ਕਰਜ਼ ਹੈ। ਰੂਸ ਯੂਕਰੇਨ ਯੁੱਧ ਅਤੇ ਕੋਵਿਡ ਉੱਨੀ ਤੋਂ ਬਾਅਦ ਸਪੇਨ ਦੀ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਸ ਤੋਂ ਬਾਅਦ ਪੰਜਵੇਂ ਨੰਬਰ ਤੇ ਅਮਰੀਕਾ ਦਾ ਨਾਂ ਆਉਂਦਾ ਹੈ। ਇਸ ਸੂਚੀ 'ਚ ਅਮਰੀਕਾ ਦਾ ਨਾਂ ਬਹੁਤ ਹੈਰਾਨ ਕਰਨ ਵਾਲਾ ਹੈ। ਅਮਰੀਕਾ ਦਾ ਕਰਜ਼ਾ ਉਸ ਦੀ ਜੀਡੀਪੀ ਦਾ ਇੱਕ ਸੌ ਦਸ ਫੀਸਦੀ ਹੈ। ਇਸ ਦੇ ਨਾਲ ਹੀ ਭਾਰਤ ਦਾ ਕਰਜ਼ਾ ਜੀਡੀਪੀ ਦਾ ਛਿਆਲੀ ਫੀਸਦੀ ਹੈ। ਇਸ ਨਾਲ ਭਾਰਤ ਇਸ ਸੂਚੀ ਵਿੱਚ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲਾ ਦੇਸ਼ ਬਣ ਗਿਆ ਹੈ। ਵਰਲਡ ਆਫ ਸਟੈਟਿਕਸ ਦੇ ਅਨੁਸਾਰ ਜਾਪਾਨ ਦੁਨੀਆ ਦੇ ਸਭ ਤੋਂ ਵੱਡੇ ਕਰਜ਼ਦਾਰ ਦੇਸ਼ਾਂ ਵਿੱਚ ਪਹਿਲੇ ਸਥਾਨ ਤੇ ਹੈ। ਜਾਪਾਨ ਦਾ ਕਰਜ਼ਾ ਉਸ ਦੀ ਜੀਡੀਪੀ ਦਾ ਦੋ ਸੌ ਸੋਲਾਂ ਪ੍ਰਤੀਸ਼ਤ ਹੈ। ਜਾਪਾਨ ਤੋਂ ਬਾਅਦ ਇਸ ਸੂਚੀ ਵਿੱਚ ਗ੍ਰੀਸ ਦਾ ਨਾਮ ਆਉਂਦਾ ਹੈ। ਨਾਲ ਹੀ ਅਮਰੀਕਾ ਪੰਜਵੇਂ ਸਥਾਨ ਤੇ ਹੈ ਅਤੇ ਸੂਚੀ ਵਿੱਚ ਦੁਨੀਆ ਵਿੱਚ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲਾ ਦੇਸ਼ ਭਾਰਤ ਹੈ। ਨਿਊਜ਼ ਡੈਸਕ ਤੋਂ ਸੁਨੀਲ ਕੁਮਾਰ ਦੀ ਰਿਪੋਰਟ।